ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਨਿਕੋਸਰਾਂ ਖੁਰਦ ਦੀ ਸਰਪੰਚ ਬੀਬੀ ਨੀਤਾ ਕੁਮਾਰੀ ਅਤੇ ਹੋਰ ਪਿੰਡ ਵਾਸੀਆਂ ਵੱਲੋਂ ਕਥਿਤ ਤੌਰ ਤੇ ਦੂਜੀ ਪੰਚਾਇਤ ਦੇ ਮੈਂਬਰ ਤੇ ਆਪ ਆਗੂ ਮਹਿੰਦਰ ਸਿੰਘ ਕਾਹਲੋਂ ਉੱਪਰ ਬਦਸਲੂਕੀ ਕਰਨ ਦੇ ਦੋਸ਼ ਲਗਾਏ ਹਨ। ਉਹਨਾਂ ਦੱਸਿਆ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਪਿੰਡ ਦੇ ਗਰੀਬ ਲੋਕ ਜਿਨ੍ਹਾਂ ਦੀਆਂ ਬਾਲਿਆਂ ਵਾਲੀਆਂ ਛੱਤਾਂ ਨੂੰ ਉਹਨਾਂ ਨੂੰ ਆਨਲਾਈਨ ਕੀਤਾ ਜਾ ਰਿਹਾ ਸੀ ਤੇ ਪਿੰਡ ਨਿਕੋਸਰਾਂ ਦੀ ਦੂਜੀ ਪੰਚਾਇਤ ਦੇ ਮੈਂਬਰ ਮਹਿੰਦਰ ਸਿੰਘ ਵੱਲੋਂ ਸਾਡੇ ਨਾਲ ਪਾਰਟੀ ਬਾਜੀ ਦੀ ਰੰਜਿਸ਼ ਕਰਦੇ ਹੋਏ ਬਦਸਲੂਕੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਜਿਨ੍ਹਾਂ ਘਰਾਂ ਨੂੰ ਆਨਲਾਈਨ ਕੀਤਾ ਜਾ ਰਿਹਾ ਸੀ, ਉੱਥੇ ਮਹਿੰਦਰ ਸਿੰਘ ਵੱਲੋਂ ਪਿੰਡ ਦੀਆਂ ਬੀਬੀਆਂ ਦੀ ਕਥਿਤ ਤੌਰ ਤੇ ਫੋਟੋਆਂ ਵੀ ਖਿੱਚੀਆਂ ਗਈਆਂ ਹਨ। ਉਹਨਾਂ ਦੱਸਿਆ ਕਿ ਇਸ ਸਬੰਧ 'ਚ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵਿਖੇ ਲਿਖਤੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉਧਰ ਜਦੋਂ ਇਸ ਸੰਬੰਧੀ ਪੱਤਰਕਾਰਾਂ ਵੱਲੋਂ ਦੂਸਰੀ ਪੰਚਾਇਤ ਦੇ ਮੈਂਬਰ ਮਹਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ ਜਿੱਥੇ ਮੈਂ ਮੌਜੂਦਾ ਸਰਪੰਚ ਹਾਂ ਤੇ ਉੱਥੇ ਪਿੰਡ ਦੀ ਆਮ ਆਦਮੀ ਪਾਰਟੀ ਦਾ ਆਗੂ ਵੀ ਹਾਂ, ਪਰ ਪਿੰਡ ਨਿਕੋਸਰਾਂ ਖੁਰਦ ਦੀ ਕਾਂਗਰਸ ਦੀ ਸਰਪੰਚ ਅਨੀਤਾ ਕੁਮਾਰੀ ਵੱਲੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਨਾਮ ਤੇ ਲੋਕਾਂ ਕੋਲੋਂ ਹਜ਼ਾਰਾਂ ਰੁਪਏ ਹੜੱਪੇ ਜਾ ਰਹੇ ਹਨ, ਜਿਸ ਨੂੰ ਲੈ ਕੇ ਉਹਨਾਂ ਇਸ ਪੰਚਾਇਤ ਵਿੱਚ ਦਖਲਅੰਦਾਜ਼ੀ ਦਿੱਤੀ ਹੈ। ਉਹਨਾਂ ਦੱਸਿਆ ਕਿ ਇਹ ਸਕੀਮ ਸਰਕਾਰ ਵੱਲੋਂ ਬਿਲਕੁਲ ਫ੍ਰੀ ਹੈ ਤੇ ਇਸ ਦਾ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ, ਪਰ ਭੋਲੇ ਭਾਲੇ ਲੋਕ ਇਸ ਠੱਗੀ ਦਾ ਸ਼ਿਕਾਰ ਹੋ ਰਹੇ ਹਨ। Bureau report, all Punjab news.
ਮੇਰਾ ਨਾਮ ਅਨੀਤਾ ਕੁਮਾਰੀ ਆ, ਮੈਂ ਮੌਜੂਦਾ ਸਰਪੰਚ ਆ ਨਿਕੋਸਰਾਂ ਖੁਰਦ ਦੀ।
ਭੈਣ ਜੀ, ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਇਹ ਹੋਇਆ ਕਿ ਅਸੀਂ ਕੱਚੇ ਘਰਾਂ ਦੇ ਆਨਲਾਈਨ ਕਰ ਰਹੇ ਹਾਂ ਔਰ ਇਹ ਸੈਂਟਰ ਗੌਰਮੈਂਟ ਵੱਲੋਂ ਜੋ ਹੈ ਗ੍ਰਾਂਟ ਆਈ ਹੈ, ਮਤਲਬ ਉਧਰੋਂ ਹੀ ਮਨਜ਼ੂਰ ਹੋਇਆ ਤਾਂ ਅਸੀਂ ਮਨਜ਼ੂਰ ਕਰ ਰਹੇ ਸੀ। ਔਰ ਜੋ ਮਹਿੰਦਰ ਮੈਂਬਰ ਹੈ ਦੂਜੀ ਪੰਚਾਇਤ ਦਾ, ਉਹਨਾਂ ਨੇ ਆ ਕੇ ਦਖਲਅੰਦਾਜ਼ੀ ਕੀਤੀ ਹੈ। ਇਹ ਕਾਂਗਰਸ ਸਰਕਾਰ ਦਾ ਕੋਈ ਵੀ ਕੰਮ ਨਹੀਂ ਹੋਣ ਦੇਣਾ। ਮੈਂ ਮੌਜੂਦਾ ਸਰਪੰਚ ਕਾਂਗਰਸ ਦੀ ਹਾਂ, ਅਨੀਤਾ ਕੁਮਾਰੀ, ਔਰ ਇਸ ਦਾ ਕੰਮ ਨਹੀਂ ਹੋਣ ਦੇਣਾ। ਉਹਨਾਂ ਨੇ ਕਾਫੀ ਗਾਲੀ ਗਲੋਚ ਕੀਤੀ, ਧਮਕੀਆਂ ਦਿੱਤੀਆਂ ਔਰ ਜਿਨ੍ਹਾਂ ਦੇ ਅਸੀਂ ਘਰ ਕੱਚਿਆਂ ਦੀ ਫੋਟੋ ਆਨਲਾਈਨ ਕਰ ਰਹੇ ਸੀ, ਉਹਨਾਂ ਦੀਆਂ ਜਨਾਨੀਆਂ ਦੀਆਂ ਫੋਟੋਆਂ ਖਿੱਚੀਆਂ, ਮੇਰੀ ਵੀ ਖਿੱਚੀ ਗਈ ਹੈ ਫੋਟੋ। ਅਗਰ ਕੋਈ ਵੀ ਗੱਲਬਾਤ ਹੁੰਦੀ ਹੈ ਤਾਂ ਇਹਦਾ ਜੋ ਵੀ ਜ਼ਿੰਮੇਵਾਰ ਹੈ ਉਹ ਮਹਿੰਦਰ ਹੈ। ਹਾਲਾਂਕਿ ਉਹ ਸਰਪੰਚ ਨਹੀਂ, ਉਹ ਮੈਂਬਰ ਆ। ਉਹਨਾਂ ਦੀ ਵਾਈਫ ਜੋ ਹੈ ਉਹ ਸਰਪੰਚ ਆ, ਉਹ ਆ ਕੇ ਦਖਲਅੰਦਾਜ਼ੀ ਨਹੀਂ ਕਰਦੀ ਹੈਗੀ। ਉਹ ਆਪ ਮੈਂਬਰ ਹੀ ਕਰ ਰਿਹਾ ਹੈ। ਸਰਪੰਚ ਕਿਉਂ ਨਹੀਂ, ਮੌਜੂਦਾ ਸਰਪੰਚ ਕਿਉਂ ਨਹੀਂ ਬਾਹਰ ਨਿਕਲ ਰਿਹਾ? ਪਾਰਟੀ ਬਾਜੀ ਹੀ ਕਰਕੇ ਪਾਰਟੀ ਬਾਜੀ ਹੀ ਕਰ ਰਿਹਾ ਸਾਡੇ ਪਿੰਡ ਵਿੱਚ ਉਹ। ਕਿਉਂਕਿ ਮੇਰਾ ਨਿਕੋਸਰਾਂ ਖੁਰਦ ਆ, ਮੇਰੀ ਪੰਚਾਇਤ 'ਚ ਬੋਲਣ ਦਾ ਉਹਨੂੰ ਕੋਈ ਹੱਕ ਨਹੀਂ ਹੈਗਾ। ਅਸੀਂ ਪੁਲਿਸ ਡਿਪਾਰਟਮੈਂਟ ਡੇਰਾ ਬਾਬਾ ਨਾਨਕ ਉੱਥੇ ਦਰਖਾਸਤ ਦਿੱਤੀ ਹੈ
ਹੁਣ ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹੀ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੇ ਇਹਨੂੰ ਵੱਧ ਤੋਂ ਵੱਧ ਇਹਨੂੰ ਪੁੱਛਿਆ ਜਾਏ ਕਿ ਕਿਉਂ ਇਦਾਂ ਕਰ ਰਿਹਾ ਹੈ ਤੇ
ਮੇਰਾ ਨਾਮ ਗੁਰਭੇਜ ਸਿੰਘ ਹੈ ਜੀ। ਸਾਡੇ ਸਰਪੰਚ ਨੀਤਾ ਕੁਮਾਰੀ ਜੀ ਜਦੋਂ ਸਵੇਰੇ ਇਹਨਾਂ ਦੇ ਮੁਲਾਜ਼ਮ ਆਏ ਨੇ ਕੱਚੇ ਘਰ ਲਿਖਣ ਵਾਸਤੇ, ਜਿਹੜੇ ਕਮਰਿਆਂ ਦੀ ਗ੍ਰਾਂਟ ਆਈ ਆ ਉਹ ਲਿਖਣ ਵਾਸਤੇ ਆਏ ਨੇ। ਇਹ ਮਹਿੰਦਰ ਸਿੰਘ ਜਿਹੜਾ ਵਾ ਇਹ ਮੈਂਬਰ ਆ, ਇਹ ਘਰੇ ਆਣ ਕੇ ਇਹਨੇ ਬਦਸਲੂਕੀ ਕੀਤੀ ਆ, ਬੱਚਿਆਂ ਦੇ ਮਤਲਬ ਫੋਟੋਆਂ ਖਿੱਚੀਆਂ ਨੇ, ਨਾਲ ਸਾਰਿਆਂ ਜਨਾਨੀਆਂ ਦੇ ਫੋਟੋਆਂ ਖਿੱਚੀਆਂ ਨੇ, ਨਾਲ ਇਹਨਾਂ ਨੇ ਧਮਕੀ ਦਿੱਤੀ ਆ ਮੈਨੂੰ ਵੀ ਮੈਂ ਜੋ ਕਰ ਸਕਦਾ ਉਹ ਕਰਕੇ ਵਿਖਾ, ਵੀ ਮੈਂ ਕਾਂਗਰਸ ਦੇ ਕੰਮ ਕੋਈ ਨਹੀਂ ਹੁੰਦੇ। ਮੈਂ ਜਿੰਨਾ ਤੱਕ ਮੈਂ ਸਰਪੰਚ ਆ, ਜਿੰਨਾ ਤੱਕ ਮੈਂ ਪਿੰਡ ਦੇ ਵਿੱਚ ਸਰਪੰਚੀ ਕਰਨੀ ਆ, ਮੈਂ ਆਪਣੇ ਤਰੀਕੇ ਨਾਲ ਕੰਮ ਕਰਨੇ ਆ। ਇਹ ਜ਼ਿਆਦਾ ਤੌਰ ਤੇ ਗਰੀਬਾਂ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ, ਇਹਦੀ ਕਾਰਵਾਈ ਕੀਤੀ ਜਾਏ। ਉਹ ਦੂਸਰੇ ਪਿੰਡ ਦੇ ਪੰਚਾਇਤ ਦਾ ਮੈਂਬਰ ਹੈ।
ਤੇ ਕੀ ਮੰਗ ਕੀ ਕਰਦੇ ਆਪਾਂ?
ਆਪਾਂ ਮੰਗ ਕਰਦੇ ਹਾਂ ਵੀ ਜੋ ਗਰੀਬਾਂ ਦੇ ਕੰਮ ਨੀਤਾ ਕੁਮਾਰੀ ਜੀ ਕਰ ਰਹੇ ਨੇ, ਇਹਨਾਂ ਨੂੰ ਕੀਤੇ ਜਾਣ। ਤੇ ਜੇ ਕਵੇ ਵੀ ਮੈਂ ਕੰਮ ਕਰਨ ਦਿੰਦਾ ਵਾਂ, ਇਹ ਜਾਣ ਕੇ ਕਹਿੰਦਾ ਵੀ ਮੈਂ ਕੰਮ ਨਹੀਂ ਕਰਨ ਦੇਣੇ, ਮੈਂ ਕਾਂਗਰਸ ਪਾਰਟੀ ਦੇ ਕੰਮ ਨਹੀਂ ਕਰਨ ਦੇਣੇ।
ਸਰ ਜੀ, ਮੇਰਾ ਨਾਮ ਕਾਬਲ ਸਿੰਘ, ਸਾਨੂੰ ਬਲਵਿੰਦਰ ਸਿੰਘ।
ਹਾਂਜੀ, ਕੀ ਗੱਲਬਾਤ ਕੀ ਹੈ ਜੀ?
ਸਰ, ਗੱਲਬਾਤ ਇਹ ਹੈ ਕਿ ਸਾਡੇ ਪਿੰਡ ਦੀ ਪੰਚਾਇਤ ਵੱਖਰੀ ਹੋ ਚੁੱਕੀ ਹੈ ਦੋ ਪੰਚਾਇਤਾਂ ਨੇ, ਤੇ ਸਾਨੂੰ ਕਾਫੀ ਟਾਈਮ ਤੋਂ ਅਕਾਲੀ ਦਲ ਦੇ ਪਾਰਟੀ ਤੋਂ ਕਲੋਨੀਆਂ ਮਿਲੀਆਂ ਨੇ ਸਰਕਾਰੀ, ਜਿੱਥੇ ਮੈਂ ਮਿਹਨਤ ਕਰਕੇ ਆਪਣਾ ਘਰ ਬਣਾਇਆ। ਇਹ ਮੈਂਬਰ ਹੈ ਜੀ ਇੱਕ ਮਹਿੰਦਰ ਸਿੰਘ, ਜੋ ਸਾਬਕਾ ਸਰਪੰਚ ਵੀ ਰਹਿ ਚੁੱਕਿਆ, ਤੇ ਇਹਦੇ ਨਾਲ ਪਤਾ ਨਹੀਂ ਮੇਰੀ ਕੀ ਲੱਗਦਾ ਪਿਆ ਜੀ, ਤੇ ਜੋ ਕਿ ਮੈਂ ਬਾਹਰ ਅੰਦਰ ਕੰਮ ਕਰਦਾ ਜੀ। ਇਹ ਮੈਨੂੰ ਹਰ ਵਾਰੀ ਜਦੋਂ ਵੀ ਇਹ ਗਾਲਾਂ ਕੱਢਦਾ ਤੇ ਧਮਕੀ ਦਿੰਦਾ ਕਿ ਤੇਰਾ ਘਰ ਢਵਾ ਦੇਣਾ, ਤੇਰਾ ਘਰ ਢਵਾ ਦੇਣਾ, ਤੂੰ ਘਰ ਬਣਾਇਆ। ਜੋ ਕਿ ਪਿੰਡ ਜੋ ਹੁੰਦਾ ਸਾਡੀ ਲਾਲ ਲੀਗ ਦੇ ਵਿੱਚ ਹੁੰਦਾ ਤੇ ਸਾਰਾ ਪਿੰਡ ਹੀ ਲਾਲ ਲੀਗ ਵਿੱਚ ਹੈਗਾ। ਤੇ ਕੋਈ ਗੱਲ ਨਹੀਂ, ਮੈਂ ਕਿਹਾ ਵੀ ਢਾਹ ਦੀ ਸਰਪੰਚ ਦਾ ਮੁਸ਼ਕਲ ਨਹੀਂ। ਤੇ ਗਾਲੀ ਗਲੋਚ ਕਰਦਾ ਤੇ ਮੇਰਾ ਇੱਕ ਭਰਾ ਮੈਂਟਲੀ ਡਿਸਟਰਬ ਹੈ ਜੀ, ਉਹਨੂੰ ਇਹਦਾ ਮੁੰਡਾ ਮਜ਼ਾਕ ਕਰਦਾ ਹੁੰਦਾ ਸੀ। ਤੇ ਉਹਦੇ ਬਾਅਦ ਚ ਵਿੱਚ ਵੀ ਉਹ ਡੈਡੀ ਮੇਰਾ ਵੀ ਡਾਂਟਿਆ ਵੀ ਤੂੰ ਇੱਦਾਂ ਕਿਉਂ ਕਿਹਾ। ਇਹਨਾਂ ਨੇ ਪਿਛਲੇ ਸਾਲ ਦੀ ਗੱਲ ਹੈ, ਉਹਨਾਂ ਨੇ ਉਹਨੂੰ ਡੈਡੀ ਮੇਰੀ ਪੱਗ ਵੀ ਲਾਈ ਸੀ। ਤੇ ਮੈਂ ਇਸੀ ਭਾਈਚਾਰੇ ਨੂੰ ਬਿਲੋਂਗ ਕਰਦਾ। ਤੇ ਸਰ ਜੀ, ਇਹ ਧੱਕਾ ਕਰਦਾ ਬੰਦਾ, ਨਜਾਇਜ਼ ਨਸ਼ੇ ਵਿਕਾਉਂਦਾ ਤੇ ਸਾਡੇ ਉੱਧਰ ਏਰੀਏ ਦੇ ਵਿੱਚ ਇੰਨਾ ਨਸ਼ਾ ਵਿਕਦਾ ਨਿੱਕੂਸਾਂ ਵਿੱਚ, ਤੇ ਜੋ ਕਿ ਰਾਤ ਦਿਨ ਮੋਟਰਸਾਈਕਲ ਚੱਲਦੇ ਸਾਡੇ ਘਰਾਂ ਨਾਲ। ਇੱਕ ਵਾਰੀ ਮੇਰੇ ਘਰ ਚੋਰੀ ਹੋ ਚੁੱਕੀ ਹੈ, ਜੋ ਕਿ ਕੁੱਕਰ ਚੁੱਕ ਕੇ ਲੈ ਗਏ, ਸਾਡੀ 18 19 ਵੀ ਰੱਖੇ ਸੀ ਮੈਂ। ਤੇ ਅਸੀਂ ਉਦੋਂ ਵੀ ਇਹਨਾਂ ਦੇ ਸਰਪੰਚ ਤੁਸੀਂ ਦੱਸਿਆ ਸੀ ਤੇ ਮੈਂ ਕੋਈ ਕਾਰਵਾਈ ਨਹੀਂ ਕਰਾਈ। ਤੇ ਹਰ ਵਾਰੀ ਜਦੋਂ ਹੀ ਕਹਿੰਦਾ ਤੇ ਬਸ ਇਹ ਕਹਿੰਦਾ ਕਿ ਤੇਰਾ ਘਰ ਢਵਾ ਦੇਣਾ, ਘਰ ਢਵਾ ਦੇਣਾ। ਤੇ ਮੈਂ ਜੋ ਇਹਨੂੰ ਕਿਹਾ ਕਿ ਮੈਂ ਕੋਈ ਗੱਲ ਨਹੀਂ ਤੁਸੀਂ ਜੋ ਕਰਨਾ ਕਰ ਦਿਓ।
ਕੀ ਨਾਮ ਜੀ ਅੰਕਲ ਜੀ ਆਪਣਾ?
ਮੇਰਾ ਨਾਮ ਮਹਿੰਦਰ ਸਿੰਘ ਕਾਲੋਂ, ਸਾਬਕਾ ਸਰਪੰਚ ਤੇ ਮੌਜੂਦਾ ਪੰਚ ਪਿੰਡ ਨਿਕੋਸਰਾਏ।
ਪਿੰਡ ਨਿਕੋਸਰਾਂ ਖੁਰਦ ਦੀ ਸਰਪੰਚਣੀ ਤੁਹਾਡੇ ਤੇ ਦੋਸ਼ ਲਗਾਏ ਨੇ ਕਿ ਉਹ ਲੋਕਾਂ ਦੇ ਜਿਹੜੇ ਮਕਾਨ ਜਿਹੜੀ ਸਕੀਮ ਸਰਕਾਰ ਵੱਲੋਂ ਆਈ ਆ ਆਨਲਾਈਨ ਕਰਵਾ ਰਹੀ ਸੀ ਤੇ ਤੁਹਾਡੇ ਵੱਲੋਂ ਉਹਨਾਂ ਨੂੰ ਡੱਕਿਆ ਗਿਆ ਤੇ ਤੁਸੀਂ ਐਮਐਲਏ ਦਾ ਵੀ ਨਾਂ ਯੂਜ਼ ਕੀਤਾ ਕਿ ਮੈਨੂੰ ਉਹਨਾਂ ਕਿਹਾ ਵੀ ਇਹ ਚੀਜ਼ ਡੱਕੋ। ਕੀ ਹੈ ਜੀ ਮਾਮਲਾ ਕੀ?
ਮੈਨੂੰ ਜੀ ਪਿੰਡ ਦੇ ਕੁਝ ਬੰਦੇ ਮੇਰੇ ਕੋਲ ਆਏ ਸੀਗੇ ਵੀ ਇਹ ਘਰ ਘਰ ਜਾਣ ਡਏ ਆ, ਵੀ ਪੈਸੇ ਲੈ ਕੇ ਤੁਹਾਡੇ ਆਨਲਾਈਨ ਹੋ ਜਾਂਦੇ। ਮੈਂ ਉਹਨਾਂ ਨੂੰ ਕਿਹਾ ਵੀ ਪੈਸਾ ਕੋਈ ਨਹੀਂ ਲੱਗਦਾ, ਸਰਕਾਰੀ ਸਕੀਮ ਆ ਤੇ ਆਨਲਾਈਨ ਹੋ ਜਾਣਗੇ। ਮੈਨੂੰ ਪਤਾ ਲੱਗਾ ਤੇ ਮੈਂ ਫਿਰ ਗਿਆ ਤੇ ਉੱਥੇ ਦੋ ਬੰਦੇ, ਇੱਕ ਬੀਬੀ ਤੇ ਇੱਕ ਬੰਦਾ ਆਦਮੀ ਸੱਦੇ ਸੀ ਨਾ ਕਰਾਉਣ ਡਏ ਸੀ।
ਤੇ ਇਹ ਮੈਨੂੰ ਪਤਾ ਲੱਗਾ ਵੀ ਕਿਸੇ ਕੋਲ 15,000, ਕਿਸੇ ਕੋਲ 2000, ਕਿਸੇ ਕੋਲ 500, ਜਿੱਦਾਂ ਦਾ ਬੰਦਾ ਇਹ ਲਈ ਜਾਣ ਡਏ ਆ। ਤੇ ਇਸ ਕਰਕੇ ਮੈਂ ਪਤਾ ਬਾਕੀ ਜਿਹੜੇ ਮੇਰੇ ਤੇ ਦੋਸ਼ ਲਾਉਂਦੇ ਆ, ਮੈਂ ਆਮ ਪਾਰਟੀ ਦਾ ਲੀਡਰ ਵੀ ਆ ਤੇ ਆਮ ਪਾਰਟੀ ਦਾ ਮੈਂ ਕਿਸੇ ਕੋਈ ਇਹਨਾਂ ਨਾਲ ਸਰਕਾਰੀ ਸਕੀਮ ਆ ਹਰ ਇੱਕ ਨੂੰ ਮਿਲਣੀ ਚਾਹੀਦੀ, ਮੈਂ ਹੱਕ 'ਚ ਹਾਂ, ਪਰ ਇਹ ਬਿਨਾਂ ਵਜ੍ਹਾ ਹੀ ਕੋਈ ਨਾ ਕੋਈ ਮਸਲਾ ਖੜਾ ਕਰਕੇ ਤੇ ਮੇਰੇ ਵਿਰੁੱਧ ਬੋਲਦੇ ਆ ਔਰ ਮੇਰਾ ਇਹਨਾਂ ਦੇ ਨਾਲ ਕੋਈ ਗੱਲ ਨਹੀਂ ਪੈ ਗਈ। ਇਹ ਜਦੋਂ ਵੀ ਮੈਂ ਜਾਂਦਾ ਕਿ ਨਹੀਂ, ਇਹ ਕੋਈ ਨਾ ਕੋਈ ਟਾਂਚ ਵੀ ਕਰਦੇ ਤੇ ਇਦਾਂ ਕਰਦੇ ਆ।
ਉਹਨਾਂ ਸਰ ਕਿਹਾ ਕਿ ਜਦੋਂ ਉਹਨਾਂ ਦੀ ਪੰਚਾਇਤ ਵੱਖਰੀ, ਸਾਡੇ ਪਿੰਡ ਦੀ ਵੱਖਰੀ, ਇਹ ਕਿਉਂ ਦਖਲਅੰਦਾਜ਼ੀ ਦਿੰਦੇ?
ਮੇਰਾ ਰੋਜ਼ ਦਾ ਉਹ ਰਾਹ ਵਾ ਜੀ, ਇਕੱਠਾ ਹੀ ਪਿੰਡ ਵਾ। ਜਦੋਂ ਇਕੱਠਾ ਪਿੰਡ ਹੀ, ਮੈਂ ਉਦੋਂ ਵੀ ਸਰਪੰਚ ਆ ਇਹ ਪਿੰਡ ਦਾ, ਮੈਂ ਉਹਦੀ ਜਾਣਾ ਵੀ ਆ। ਮੈਨੂੰ ਕੋਈ ਪਿੰਡ 'ਚ ਪਤਾ ਲੱਗੇ ਵੀ ਕੋਈ ਗੱਲ ਵਾ, ਮੈਂ ਵੀ ਰਾਜਨੀਤੀ ਕਰਦਾ ਵਾਂ ਤੇ ਮੈਂ ਵੀ ਤਾਂ ਕੋਈ ਨਾ ਕੋਈ ਚੀਜ਼ ਵੇਖਣੀ ਆ ਕੀ ਹੋਣ ਡਈ ਆ। ਤੇ ਵਿਰੋਧੀਆਂ ਦੇ ਜੋ ਮਰਜ਼ੀ ਗੱਲ ਉਹ ਜੇ ਕਹਿਣ ਡੇ ਆ ਵੀ ਸਾਡੇ ਲੀਡਰ ਦਾ ਨਾਂ ਲੈਂਦੇ ਆ, ਤੇ ਮੇਰੇ ਹਿਸਾਬ ਨਾਲ ਸੁੱਖੀ ਦੇ ਨੂੰ ਕਿਹਾ ਹੋਣਾ ਸਰਪੰਚ ਦਾ ਦਰਖਾਸਤ ਦੇ ਦੇ। ਇਹੋ ਹੀ ਗੱਲ ਹੋ ਸਕਦੀ ਆ ਨਾ। ਕਿਸੇ ਦਾ ਨਾਂ ਲਾਉਣਾ ਜਿਹੜਾ ਐਡਾ ਸੌਖਾ ਜਿਹਾ ਹੁੰਦਾ ਵਾ, ਉਹਨੂੰ ਪ੍ਰੂਫ ਕਰਨਾ ਬੜਾ ਔਖਾ ਹੁੰਦਾ ਵਾ। ਕੋਈ ਗੱਲਾਂ ਜ਼ਬਾਨੀ ਹੁੰਦੀਆਂ, ਕੋਈ ਗੱਲਾਂ ਲਿਖਤੀ ਹੁੰਦੀਆਂ। ਇਲਜ਼ਾਮ ਤੇ ਕਿਸੇ ਦੇ ਕੋਲ ਲਾ ਦਈਦਾ, ਬਿਲਕੁਲ ਬੇਇਲਜ਼ਾਮ ਆ, ਮੇਰੇ ਨਾਲ ਕੋਈ ਵੀ ਇਹੋ ਜਿਹੀ ਗੱਲ ਨਹੀਂ ਗੀ। ਜਾਣ ਬੁੱਝ ਕੇ ਝਗੜਾਲੂ ਕਿਸਮ ਦੀ ਹੈਗੀ ਤੇ ਮੇਰੇ ਤੇ ਇਹਨੇ ਦਰਖਾਸਤ ਪਹਿਲਾਂ ਦਿੱਤੀ ਸੀ, ਹੁਣ ਦੋਹਰੇ ਇਹਨੇ ਮੇਰੇ ਤੇ ਜਾ ਕੇ ਤੇ ਮੇਰੇ ਗਲ ਪੈਂਦੀ ਸੀ। ਮਸਾਂ ਇਹਨੂੰ ਮੈਂ ਗਲੋਂ ਲਾਹਿਆ, ਆਪਣੀ ਗੱਡੀ ਲੈ ਗਿਆ, ਮੇਰੀ ਗੱਡੀ ਅੱਗੇ ਜਾਂਦੀ ਆਉਂਦੀ ਸੀ।
ਇੱਥੋਂ ਦਾ ਇੱਕ ਗ੍ਰੰਥੀ ਸਿੰਘ ਆ, ਉਹਦੇ ਵੱਲੋਂ ਵੀ ਤੁਹਾਡੇ ਤੇ ਦੋਸ਼ ਲਗਾਏ ਨੇ ਕਿ ਮੇਰੀ ਤੇ ਸਾਡੇ ਪਰਿਵਾਰਕ ਮੈਂਬਰਾਂ ਦੀਆਂ ਫੋਟੋਆਂ ਖਿੱਚੀਆਂ।
ਮੈਂ ਜਦੋਂ ਪਤਾ ਲੱਗਾ ਵੀ ਉਹ ਘਰ ਦੇ ਵਿੱਚ ਇਦਾਂ ਕਰਨ ਡਏ ਆ ਤੇ ਮੈਂ ਉਹਨਾਂ ਦੀ ਇੱਕ ਫੋਟੋ ਖਿੱਚੀ ਆ। ਉਹ ਇੱਕ ਵਾਰੀ ਨਾ ਪਿਆ ਗਾ, ਦੋ ਵਾਰੀ, ਮੈਨੂੰ ਤੇ ਏਡੀ ਖਿੱਚਣ ਦੀ ਜਾਚ ਵੀ ਨਹੀਂ, ਤੇ ਮੈਂ ਉਹ ਖਿੱਚ ਕੇ ਵੀ ਇਹ ਕੰਮ ਕਰਨ ਡਏ ਆ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਨਾ ਇਹ ਕੰਮ ਕਰੋ, ਫਿਰ ਮੈਂ ਉਹਨਾਂ ਦੀ ਫੋਟੋ ਜ਼ਰੂਰ ਖਿੱਚੀ ਆ।
ਕਿ ਮੇਰੇ ਕੋਠੇ ਜਿਹੜੇ ਸਰਕਾਰ ਸਾਨੂੰ ਅਕਾਲੀ ਦਲ ਵੱਲੋਂ ਸਾਨੂੰ ਪਲਾਟ ਮਿਲੇ ਸੀ, ਤੋ ਉਹਨਾਂ ਨੂੰ ਤੁਸੀਂ ਜਿਹੜੀ ਤੁਹਾਡੇ ਵੱਲੋਂ ਧਮਕੀ ਦਿੱਤੀ, ਅਸੀਂ ਤੇਰੇ ਜਿਹੜੇ ਮਕਾਨ ਜਿਹੜੇ ਢਵਾ ਦੇਣੇ।
ਵੇਖੋ ਜੀ, ਇਹ ਸਰਦਾਰ ਕਾਬਲ ਸਿੰਘ ਜਿਹੜਾ ਨਾ, ਇਹ ਬਹੁਤ ਚਲਾਕੀ ਨਾਲ ਗੱਲ ਕਰਦਾ। ਇਹਨਾਂ ਨੂੰ ਕਲੋਨੀ 4 ਮਰਲੇ ਜਗ੍ਹਾ ਮਿਲੀ ਤੇ ਜਾ ਕੇ 8-9 ਮਰਲੇ ਇਹਨੇ ਜਗ੍ਹਾ ਵਲੀ ਆ। ਪੁੱਛ ਲਓ ਜਾ ਕੇ। ਫਿਰ ਜਿੱਥੇ ਇਹਨੇ ਦੁਕਾਨ ਪਾਈ ਆ ਨਾ, ਉਹ ਜਗ੍ਹਾ ਵੀ ਇਹਦੀ ਤੇ ਜਗ੍ਹਾ ਹੀ ਨਹੀਂ ਇੰਨੀ। ਇਹਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਉਸਾਰੀ ਕਰਕੇ ਬਣਾ ਲਈ ਆ। ਅਸੀਂ ਤੇ ਇਹਨੂੰ ਗੱਲ ਹੀ ਕੋਈ ਨਹੀਂ ਕਹੀ। ਇੱਕ ਮਗਰ ਸਰਕਾਰੀ ਦੀਵਾਰ ਵਾ, ਉਹਦੇ ਉੱਤੇ ਇਹਨੇ ਚਣਾਈ ਕੀਤੀ ਆ। ਇਹ ਆਪਣੀਆਂ ਗੱਲਾਂ ਜਿਹੜੀਆਂ ਉਹਨਾਂ ਨੂੰ ਲੁਕਾਉਣ ਦੇ ਮਾਰੇ ਅਗਲੇ ਦੇ ਇਲਜ਼ਾਮ ਲਾ ਦੇਣਾ ਵੀ ਇਦਾਂ ਇਦਾਂ ਵਾ। ਮੈਂ ਤਾਂ ਕਦੀ ਇਹੋ ਜਿਹੇ ਬੰਦੇ ਨੂੰ ਕੁਆਇਆ ਤੱਕ ਵੀ ਨਹੀਂਗਾ। ਕੋਲ ਜੀ, ਦੋਸ਼ ਤੇ ਜਿੰਨੇ ਮਰਜ਼ੀ ਲਾਈ ਜਾਓ, ਮੈਂ ਉਹਨਾਂ ਦੇ 50 ਦੋਸ਼ ਲਾ ਸਕਦਾ। ਦੋਸ਼ ਲਾਉਣਾ ਜਿਹੜਾ ਐਵੇਂ ਇਹਦਾ ਕੋਈ ਮਤਲਬ ਨਹੀਂ ਰਹਿੰਦਾ। ਮੈਂ ਬਿਲਕੁਲ ਇਹਨਾਂ ਨਾਲ ਜੋ ਗੱਲਾਂ ਕਰਨ ਦੇ ਬਿਲਕੁਲ ਝੂਠੀਆਂ ਤੇ ਮਨ ਘੜਤ ਵਾ। ਇਹ ਜਿਹੜੀ ਪਾਰਟੀ ਪਾਰਟ ਹੁੰਦੀ ਨਾ ਆਪੋ ਆਪਣੀ, ਉਹੋ ਹੀ ਆ। ਕੋਈ ਕਿਤੇ ਇੰਡੀਕੇਸ਼ਨ ਮਿਲ ਡਿਆ ਇਹਨਾਂ ਨੂੰ ਵੀ ਮਹਿੰਦਰ ਦੇ ਬਰਖਲਾਫ ਆਹ ਸਰਪੰਚ ਦੇ ਬੋਲਣਾ ਹੀ ਬੋਲਣਾ ਤੇ ਬੋਲ ਰਹੀ, ਬਸ ਆਹ ਗੱਲ।